ਇੱਥੋਂ ਪਤਾ ਲੱਗਦਾ ਬਈ ਇਕੱਲੀ ਕਮਾਈ ਨਹੀਂ ਜ਼ਰੂਰੀ ਤੇ ਸੰਭਾਲ ਵੀ ਜ਼ਰੂਰੀ ਆ ਘੋੜੇ ਦੀ। ਸੌਂਕ ਦੇ ਨਾਲ ਚੀਜ਼ ਰੱਖੀ ਵੀ ਨਾ ਵਾਧਾ ਵੀ ਕਰਦੀ ਹੈ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ ਜੀ। ਆਹ ਪ੍ਰੋਗਰਾਮ ਦੇ ਵਿੱਚ ਨਾ ਦੇਖੋ ਆਰਕੈਸਟਰਾ ਵਾਲੀਆਂ ਨੱਚ ਰਹੀਆਂ ਸੀ ਤੇ ਦੇਖੋ ਪਿੰਡ ਵਾਲਿਆਂ ਨੇ ਕਿਵੇਂ ਖੌਰੂ ਪਾਇਆ ਤੇ ਇੱਥੋਂ ਪਤਾ ਲੱਗਦਾ ਵੀ ਇਹ ਪੇਂਡੂ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਕਿਹਦਾ ਜੀ ਕਰਦਾ ਆਪਣੇ ਪਰਿਵਾਰ ਤੋਂ ਦੂਰ ਹੋਣ ਨੂੰ? ਬਸ ਮਜਬੂਰੀਆਂ ਬਣ ਜਾਂਦੀਆਂ ਨੇ, ਬਸ ਆਪਣੇ ਪਰਿਵਾਰ ਨੂੰ ਛੱਡਣਾ ਪੈਂਦਾ। ਦੇਖੋ ਜਦੋਂ ਵੀਰ ਵਿਦੇਸ਼ ਵਿੱਚ ਜਾਣ ਲੱਗਦਾ ਨਾ, ਆਪਣੇ ਬੱਚੇ ਨੂੰ ਚੁੱਕ ਕੇ ਗਲ ਦੇ ਨਾਲ ਲਾ ਲੈਂਦਾ। ਸੱਚੀ ਯਾਰ, ਆਪਣਿਆਂ ਤੋਂ ਦੂਰ ਹੋਣਾ ਬਹੁਤ ਔਖਾ ਹੁੰਦਾ। ਬੰਦਾ ਆਪਣੇ ਪਰਿਵਾਰ ਦੀਆਂ ਖੁਸ਼ੀਆਂ ਪੂਰੀਆਂ ਕਰਨ ਦੇ ਲਈ ਦੇਖੋ ਕਿੱਡੀ ਦੂਰ ਜਾ ਕੇ ਮਿਹਨਤ ਕਰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਘਰੇ ਨਾ ਕੋਈ ਕੰਮ ਨੂੰ ਕਹਿ ਦੇ ਤੇ ਫੇਰ ਕਹਿਣਗੀਆਂ ਸਾਡੇ ਗੋਡੇ ਦੁਖਦੇ ਨੇ। ਇੱਥੇ ਪਤਾ ਲੱਗਦਾ ਬਈ ਇੱਕ ਦੂਜੇ ਤੋਂ ਮੂਹਰੇ ਹੋ ਹੋ ਨੱਚਦੀਆਂ ਨੇ। ਪੁੱਛਣ ਵਾਲਾ ਹੋਵੇ ਹੁਣ ਗੋਡੇ ਠੀਕ ਹੈ। ਕੀ ਕਹਿਣਾ ਚਾਹੋਗੇ? ਹਿੰਮਤ ਤਾਂ ਬਥੇਰੀ ਦਿਖਾਈ ਸੀ ਵਿਚਾਰਿਆਂ ਨੇ, ਕਾਹਲ ਕਾਹਲ ਦੇ ਵਿੱਚ ਨਾ ਚੁਗਾਠ ਪੁੱਠੀ ਲਾਤੀ ਵਿਚਾਰਿਆਂ ਨੇ। ਦੇਖੋ ਕਿੰਨੇ ਤੇਜ਼ ਬੰਦੇ ਆ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ। ਧੀ ਨੂੰ ਪਤਾ ਹੁੰਦਾ ਵੀ ਮੈਂ ਕੱਲ੍ਹ ਨੂੰ ਇਸ ਘਰ ਦੇ ਵਿੱਚੋਂ ਤੁਰ ਜਾਣਾ, ਤੇ ਆਪਣੇ ਪਿਓ ਦੇ ਕੋਲ ਆ ਕੇ ਨਾ ਪੈਰੀਂ ਹੱਥ ਲਾ ਦਿੰਦੀ ਆ ਤੇ ਰੋਣ ਲੱਗ ਜਾਂਦੀ ਆ। ਸੱਚੀ ਯਾਰ, ਪਿਓ ਦੇ ਅੱਖਾਂ ਦੇ ਵਿੱਚੋਂ ਵੀ ਪਾਣੀ ਆ ਜਾਂਦਾ ਆਪਣੀ ਜਦੋਂ ਧੀ ਨੂੰ ਦੇਖਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ ਕਮੈਂਟ ਕਰਕੇ।